ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਤੇ ਆਪਣਾ ਮੂਲ ਪਛਾਣ ਦੇ ਮੋਟਿਵ ਨੂੰ ਨਾਲ ਲੈ ਕੇ ਇਹ Drishti ਚੈਨਲ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੀਆਂ ਚਰਚਾ ਦੇ ਬਾਰੇ ਵਿਚਾਰ ਕੀਤੀ ਜਾਏਗੀ ਕਿ ਮਤਲਬ ਦੁਨੀਆ ਭਰ ਦੇ ਵਿੱਚ ਮੌਸਮ ਦੀ, ਵਾਤਾਵਰਨ ਦੀ ਬਹੁਤ ਸਾਰੀ ਤਬਦੀਲੀ ਆ ਰਹੀ ਹੈ। ਚਰਚਾ ਇਹ ਨੇ ਕਿ ਦੁਨੀਆ ਭਰ ਦੇ ਵਿੱਚ ਤਕਰੀਬਨ 1.5 ਲੱਖ ਦੇ ਕਰੀਬ ਲੋਕ ਲੂ ਲੱਗਣ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਹਰ ਪੰਜਾਂ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਜਿਹੜਾ ਹੈ ਉਹ ਭਾਰਤ ਦਾ ਵਾਸੀ ਹੁੰਦਾ ਹੈ। ਇਹ ਬੜੀ ਅਜੀਬ ਤੇ ਅਣਹੋਣੀ ਘਟਨਾ ਹੈ। ਇਸ ਦੇ ਵਿੱਚ ਕੁਦਰਤ ਦਾ ਬਹੁਤ ਜ਼ਿਆਦਾ ਹੱਥ ਹੈ, ਪਰ ਉਸ ਦੇ ਨਾਲੋਂ ਜ਼ਿਆਦਾ ਮਨੁੱਖ ਦੀਆਂ ਆਪਣੀਆਂ ਜਿਹੜੀਆਂ ਹਰਕਤਾਂ ਨੇ, ਆਪਣੇ ਕੰਮ ਕਾਰ ਕਰਨ ਦਾ ਤਰੀਕਾ ਹੈ, ਉਹ ਬਹੁਤ ਜ਼ਿਆਦਾ ਭਾਰੂ ਹੈ। ਜਿਵੇਂ ਕਿ ਹਰ ਸਾਲ ਪੰਜਾਬ ਦੇ ਵਿੱਚ ਦੋ ਵਾਰ ਖੇਤਾਂ ਦੇ ਵਿੱਚ ਅੱਗਾਂ ਬਲਦੀਆਂ ਨੇ, ਜਿਵੇਂ ਇੱਕ ਭਿਆਨਕ ਦ੍ਰਿਸ਼ ਤਿਆਰ ਹੁੰਦਾ ਹੈ, ਜਿਵੇਂ ਬੜੇ ਬੜੇ ਤਗੜੇ ਸਿਵੇ ਬਲ ਰਹੇ ਹੁੰਦੇ ਨੇ, ਉਹਨਾਂ ਦੇ ਵਿੱਚ ਬੜੇ ਤਗੜੇ ਬੜੇ ਬੜੇ ਜੀਵ ਜੰਤੂ, ਪੰਛੀ ਅਤੇ ਜਿਹੜੀਆਂ ਜੜੀ ਬੂਟੀਆਂ ਨੇ ਉਹ ਸਾਰੀਆਂ ਬਰਬਾਦ ਹੋ ਜਾਂਦੀਆਂ ਨੇ। ਇੱਥੋਂ ਤੱਕ ਕਿ ਜਿਨ੍ਹਾਂ ਨੇ ਬਾਗ ਲਾਏ ਨੇ, ਬਾਗਾਂ ਦੇ ਲਾਗੇ ਅੱਗ ਲਾਉਣ ਲੱਗਿਆਂ ਲੋਕ ਇਹ ਵੀ ਨਹੀਂ ਵੇਂਹਦੇ ਕਿ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਆਪਣੇ ਬਾਗ ਪਾਲੇ ਨੇ, ਉਹਨਾਂ ਬਾਗਾਂ ਦੇ ਬਹੁਤ ਸਾਰੇ ਬੂਟੇ ਜਿਹੜੇ ਨੇ ਉਹ ਅੱਗ ਦੀ ਲਪੇਟ ਵਿੱਚ ਆ ਜਾਂਦੇ ਨੇ ਤੇ ਬਹੁਤ ਸਾਰਾ ਨੁਕਸਾਨ ਹੋ ਜਾਂਦਾ। ਇਸ ਦੇ ਬਾਰੇ ਨਾ ਬਾਗਬਾਨੀ ਵਿਭਾਗ, ਨਾ ਸਰਕਾਰ, ਨਾ ਹੀ ਪਬਲਿਕ ਐਡਮਿਨਿਸਟ੍ਰੇਸ਼ਨ ਕੋਈ ਇਹਦੇ ਵੱਲ ਧਿਆਨ ਦਿੰਦੀ ਹੈ। ਇੱਥੋਂ ਤੱਕ ਕਿ ਮਤਲਬ ਜਿਹੜੇ ਸੀਨੀਅਰ ਅਫਸਰ ਨੇ, ਉਹਨਾਂ ਦੇ ਦਫ਼ਤਰਾਂ ਦੇ ਆਲੇ ਦੁਆਲੇ ਜਾਂ ਉਹਨਾਂ ਦੇ ਚੱਲਣ ਵਾਲੇ ਰਸਤਿਆਂ ਦੇ ਵਿੱਚ ਬੜੀ ਬੁਰੀ ਤਰ੍ਹਾਂ ਦੀਆਂ ਅੱਗਾਂ ਲੱਗੀਆਂ ਹੁੰਦੀਆਂ ਨੇ, ਧੂੰਏਂ ਨਾਲ ਸੜਕਾਂ ਭਰੀਆਂ ਹੁੰਦੀਆਂ ਨੇ। ਪਰ ਬੜੀ ਅਜੀਬ ਗੱਲ ਹੈ ਕਿ ਉਸ ਧੂੰਏਂ ਨੂੰ ਚੀਰਦੇ ਹੋਏ ਅਫਸਰ ਜਿਹੜੇ ਨੇ ਆਪਣੀ ਮੰਜ਼ਿਲ ਵਾਲੇ ਪਾਸੇ ਨੂੰ ਨਿਕਲ ਜਾਂਦੇ ਨੇ।
ਥਾਂ ਥਾਂ ਦੇ ਉੱਤੇ, ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਹੈ, ਚੋਣਾਂ ਦਾ ਮਾਹੌਲ ਹੈ, ਹਰ ਪਾਸੇ ਤਕਰੀਬਨ 5, 7, 10 ਕਿਲੋਮੀਟਰ ਦੇ ਉੱਤੇ ਪੁਲਿਸ ਦੀਆਂ ਗੱਡੀਆਂ, ਪੈਰਾਮਿਲਟਰੀ ਫੋਰਸਿਸ ਦੀਆਂ ਗੱਡੀਆਂ, BSF ਦੀਆਂ ਗੱਡੀਆਂ ਤੇ ਨੌਜਵਾਨ ਖੜ੍ਹੇ ਨੇ। ਉਹਨਾਂ ਦੇ ਲਾਗੇ ਲਾਗੇ ਅੱਗਾਂ ਲੱਗੀਆਂ ਹੁੰਦੀਆਂ ਨੇ, ਪਰ ਉਹ ਇਸ ਕੰਮ ਵੱਲ, ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦੇ, ਨਾ ਹੀ ਕਦੀ ਉਹਨਾਂ ਨੇ ਇਸ ਗੱਲ ਦੀ ਚਰਚਾ ਕਿਸੇ ਐਡਮਿਨਿਸਟ੍ਰੇਸ਼ਨ ਦੇ ਨਾਲ ਕੀਤੀ ਹੈ। ਦੂਸਰੀ ਗੱਲ ਹੈ ਕਿ ਜਿਹੜੀ ਬੜੀ ਭਿਆਨਕ ਤੇ ਖਤਰਨਾਕ ਗੱਲ ਹੈ, ਰਾਸ਼ਟਰ ਦੇ ਬਿਲਕੁਲ ਖਿਲਾਫ ਹੈ, ਕਿ ਚੋਣਾਂ ਦੇ ਦੌਰਾਨ ਸਿਆਸੀ ਪਾਰਟੀਆਂ ਫੌਜ ਵਰਗੀ ਡਿਊਟੀ ਤੇ, ਫੌਜ ਦੇ ਨੌਜਵਾਨਾਂ ਤੇ, ਫੌਜ ਦੇ ਅਫਸਰਾਂ ਤੇ, ਪ੍ਰਸ਼ਾਸਨ ਦੇ ਅਫਸਰਾਂ ਤੇ ਗਲਤ ਤਰੀਕੇ ਦੇ ਇਲਜ਼ਾਮ ਲਗਾ ਰਹੇ ਨੇ। ਉਹਨਾਂ ਦੇ ਖਿਲਾਫ ਦੂਸ਼ਣਬਾਜ਼ੀ ਕਰਨਾ ਸਾਡੇ ਰਾਸ਼ਟਰ ਦੇ ਖਿਲਾਫ ਹੈ। ਜਿਸ ਰਾਸ਼ਟਰ ਤੇ ਰਾਜ ਕਰਨ ਦੀ ਖਾਤਰ ਇਹ ਲੋਕ ਵੋਟਾਂ ਬਟੋਰਨ ਲਈ ਇਹੋ ਜਿਹੀਆਂ ਗਲਤ ਨੀਤੀਆਂ, ਇਹੋ ਜਿਹੇ ਗਲਤ ਵਿਚਾਰ ਦਿੰਦੇ ਨੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੰਡੈਮ ਕਰਨਾ ਚਾਹੀਦਾ ਹੈ, ਕਿਉਂਕਿ ਪ੍ਰਸ਼ਾਸਨ ਤੇ ਫੌਜ ਇਹ ਲੋਕਾਂ ਦੇ ਭਲੇ ਵਾਸਤੇ ਹੈ। ਊਣਤਾਈਆਂ ਹੋ ਸਕਦੀਆਂ ਨੇ, ਬਹੁਤ ਸਾਰੀਆਂ ਊਣਤਾਈਆਂ ਆਉਣਗੀਆਂ, ਪਰ ਇਹਨਾਂ ਨੂੰ ਰਾਜਨੀਤਿਕ ਗਲਿਆਰੇ ਦੇ ਵਿੱਚ ਖੜ੍ਹਿਆਂ ਕਰਨਾ ਇੱਕ ਬਹੁਤ ਸ਼ਰਮਨਾਕ ਤੇ ਬੜੀ ਭਿਆਨਕ ਘਟਨਾ ਹੈ, ਜਿਸ ਨੂੰ ਮੈਂ ਕੰਡੈਮ ਕਰਦਾ ਹਾਂ। Drishti ਚੈਨਲ ਦੇ ਸਾਰੇ ਦਰਸ਼ਕ ਵੀ ਇਸ ਨਾਲ ਸਹਿਮਤ ਹੋਣਗੇ। ਇਸ ਗੱਲ ਦੇ ਉੱਤੇ ਜ਼ਰੂਰ ਵਿਚਾਰ ਕਰਨੀ ਪਵੇਗੀ ਕਿ ਪ੍ਰਸ਼ਾਸਨ ਨੂੰ ਇੱਕ ਟਿਕਾਊ ਅਤੇ ਸਮੂਹਕ ਭਲਾਈ ਵਾਸਤੇ ਕੰਮ ਕਰਨ ਦਾ ਇੱਕ ਸਾਧਨ ਬਣਨਾ ਚਾਹੀਦਾ ਹੈ। ਲੋਕਾਂ ਦੀਆਂ ਦੁੱਖ ਤਕਲੀਫਾਂ, ਲੋਕਾਂ ਦੀਆਂ ਚਿੰਤਾਵਾਂ, ਲੋਕਾਂ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਨੂੰ ਉਹਨਾਂ ਤੱਕ ਅਪਰੋਚ ਕਰਨੀ ਚਾਹੀਦੀ ਹੈ, ਜਿਹੜੇ ਲੋਕ ਸਰਕਾਰ ਦੀਆਂ ਬਣਾਈਆਂ ਹੋਈਆਂ ਨੀਤੀਆਂ, ਦਿੱਤੀਆਂ ਹੋਈਆਂ ਸਕੀਮਾਂ, ਸਹੂਲਤਾਂ ਤੋਂ ਵਾਂਝੇ ਜ਼ਿੰਦਗੀ ਜੀ ਰਹੇ ਨੇ। ਪਰ ਪ੍ਰਸ਼ਾਸਨ ਦੀ ਇਹ ਘਾਟ 1947 ਤੋਂ ਦੀ ਆਜ਼ਾਦੀ ਤੋਂ ਬਾਅਦ ਹੌਲੀ ਹੌਲੀ ਕਰਕੇ ਇਹ ਸਾਡੇ ਵਾਸਤੇ ਇੱਕ ਕੈਂਸਰ ਦਾ ਰੋਗ ਬਣ ਗਿਆ ਹੈ ਕਿ ਜਿੰਨੇ ਵੀ ਅਫਸਰ ਜਾਂ ਜਿੰਨੇ ਵੀ ਤਾਣਾ ਬਾਣਾ ਹੈ, ਇਹ ਤੰਤਰ ਹੈ, ਇਹ ਤਕਰੀਬਨ ਸਾਰੇ ਤੇ ਨਹੀਂ, ਬਹੁਤ ਸਾਰੇ ਅਫਸਰ, ਬਹੁਤ ਸਾਰੇ ਜਿਹੜੇ ਤੰਤਰ ਦੇ ਭਾਈਵਾਲ ਲੋਕ ਨੇ, ਉਹ ਰਾਜਨੀਤਿਕ ਪ੍ਰਭਾਵ ਦੇ ਥੱਲੇ ਗਲਤ ਫੈਸਲੇ ਲੈ ਰਹੇ ਨੇ। ਲੋਕਾਂ ਦੀਆਂ ਸੁਣਵਾਈਆਂ ਨਹੀਂ ਕੀਤੀਆਂ ਜਾ ਰਹੀਆਂ। ਲੋਕ ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਮੁਜ਼ਾਹਰੇ ਕਰਦੇ ਨੇ, ਭਟਕਦੇ ਨੇ। ਇਹ ਗੱਲ ਜਿਹੜੀ ਆ, ਇਹ ਕੋਈ ਏਡੀ ਸ਼ੋਭਾ ਵਾਲੀ ਨਹੀਂ। ਇਸ ਦੇ ਬਾਰੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੜੀ ਗੰਭੀਰਤਾ ਨਾਲ ਸੋਚਣਾ ਪਵੇਗਾ ਕਿ ਅਗਰ ਇਹ ਲੋਕ ਮੁਜ਼ਾਹਰਿਆਂ ਦੀ ਸ਼ਕਲ ਦੇ ਵਿੱਚ ਅਫਸਰਾਂ ਦੇ ਜਾਂ ਪ੍ਰਸ਼ਾਸਨ ਦੇ ਬੂਹੇ ਦੇ ਅੱਗੇ ਤੱਕ ਪਹੁੰਚ ਜਾਂਦੇ ਨੇ, ਤਾਂ ਇਸ ਦਾ ਮਤਲਬ ਇਹ ਹੈ ਕਿ ਪ੍ਰਸ਼ਾਸਨ ਦੀ ਬਹੁਤ ਢਿੱਲੀ ਮੱਠੀ ਤੇ ਗੈਰ ਸੰਵਿਧਾਨਕ, ਗੈਰ ਕਾਨੂੰਨੀ ਪ੍ਰਕਿਰਿਆ ਜਿਹੜੀ ਆ ਉਹ ਚੱਲ ਰਹੀ ਹੈ। ਇਸ ਲਈ ਇਹਨੂੰ ਸੁਧਾਰਨ ਦੀ ਲੋੜ ਹੈ, ਕਿਉਂਕਿ ਪੰਜਾਬ ਦੇ ਵਿੱਚ ਜਾਂ ਸਾਰੇ ਭਾਰਤ ਦੇ ਵਿੱਚ ਸਰਮਾਏਦਾਰੀ ਦਾ ਬੋਲਬਾਲਾ ਹੋਣ ਕਰਕੇ ਰਾਜਨੀਤਿਕ ਲੋਕ ਜਿਹੜੇ ਨੇ ਉਹ ਸਾਰੇ ਦੇ ਸਾਰੇ ਇਹਨਾਂ ਤੋਂ ਪ੍ਰਭਾਵਿਤ ਨੇ। ਰਾਜਨੀਤਿਕ ਲੋਕ ਜਿਹੜੇ ਨੇ ਉਹ ਵਿਧਾਨ ਸਭਾ, ਕਾਰਜਪਾਲਿਕਾ, ਨਿਆਂਪਾਲਿਕਾ ਤੇ ਇੱਥੋਂ ਤੱਕ ਕਿ ਮੀਡੀਆ ਜਿਹੜਾ ਹੈ ਉਹ ਸਾਰੇ ਦਾ ਸਾਰਾ ਸਰਮਾਏਦਾਰੀ ਦੇ ਹੱਕ 'ਚ ਜਾਂ ਉਹਨਾਂ ਦਾ ਸਪੀਕਰ ਬਣੇ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਦੀ ਆਵਾਜ਼ ਨੂੰ ਹੀ ਬੁਲੰਦ ਕਰਦਾ ਹੈ। ਲੋਕਾਂ ਦੀਆਂ ਸਮੱਸਿਆਵਾਂ ਨੂੰ, ਲੋਕਾਂ ਦੀਆਂ ਲੋੜਾਂ ਨੂੰ ਬਹੁਤ ਘੱਟ ਮੀਡੀਆ ਜਿਹੜਾ ਹੈ ਉਹ ਲੋਕਾਂ ਤੱਕ ਜਨਤਕ ਕਰਦਾ ਹੈ। ਜਿਹੜੇ ਲੋਕ ਚੰਗਾ ਮੀਡੀਆ ਚਲਾ ਰਹੇ ਨੇ, ਬਹੁਤ ਸਾਰੇ ਨੇ, ਪਰ ਉਹਨਾਂ ਦੀ ਗੱਲ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਨਹੀਂ ਜਾ ਰਹੀ। ਫਿਰ ਵੀ ਕੁਛ ਮਤਲਬ ਅੱਜ ਦੇ ਦਿਨਾਂ ਦੇ ਵਿੱਚ ਇਹ ਗੱਲ ਬੜੀ ਸੋਹਣੀ ਲੱਗੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਗਦਰ ਪਿਆ ਹੋਇਆ ਹੈ, ਪਰ ਸੋਸ਼ਲ ਮੀਡੀਆ ਦੇ ਉੱਤੇ ਅਜਿਹੇ ਜਿਹੜੇ ਪੱਤਰਕਾਰ ਨੇ, ਜਰਨਲਿਸਟ ਨੇ, ਜਿਨ੍ਹਾਂ ਦੀ ਆਵਾਜ਼ ਮੀਡੀਆ ਨਹੀਂ ਉਠਾ ਰਿਹਾ, ਉਹ ਲੋਕਾਂ ਦੀ ਆਵਾਜ਼ ਤੱਕ ਆਵਾਜ਼ ਬਣ ਰਹੇ ਨੇ ਤੇ ਚੋਣਾਂ ਦੇ ਵਿੱਚ ਲੋਕਾਂ ਨੂੰ ਅਸਲੀਅਤ ਪੱਖ ਸਾਰੀਆਂ ਪਾਰਟੀਆਂ ਦੇ, ਸਾਰਿਆਂ ਉਮੀਦਵਾਰਾਂ ਦੇ ਸਾਹਮਣੇ ਲਿਆ ਰਹੇ ਨੇ। ਕੁਛ ਮੀਡੀਆ ਐਸੇ ਵੇਖੇ ਗਏ ਨੇ ਜਿਹੜੇ ਕਿ ਜਿੱਥੇ ਜਿੱਥੇ ਚੋਣਾਂ ਚੱਲ ਰਹੀਆਂ ਨੇ ਜਾਂ ਜਿੱਥੇ ਚੋਣਾਂ ਹੋਣੀਆਂ ਨੇ ਅਗਲੇ ਗੇੜ ਦੀਆਂ, ਉੱਥੇ ਮੀਡੀਆ ਦੇ ਵਿੱਚ ਲੋਕਾਂ ਨੂੰ ਸਿੱਧੇ ਤੌਰ ਤੇ ਇਹ ਸਵਾਲ ਮੀਡੀਆ ਤੇ ਪੁੱਛੇ ਜਾਂਦੇ ਨੇ ਕਿ ਤੂੰ ਕਿਸ ਬੰਦੇ ਨੂੰ, ਕਿਸ ਪਾਰਟੀ ਨੂੰ ਵੋਟ ਪਾਏਂਗਾ। ਇਹ ਸਵਾਲ ਬਿਲਕੁਲ ਗੈਰ ਕਾਨੂੰਨੀ ਹੈ। ਇਸ ਦੇ ਨਾਲ ਇਵੇਂ ਲੱਗਦਾ ਹੈ ਕਿ ਜਿਵੇਂ ਕਿਸੇ ਪਾਰਟੀ ਨੂੰ ਮੀਡੀਆ ਪ੍ਰਭਾਵਿਤ ਕਰਨ ਦੀ ਜਾਂ ਉਹਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਤਰੀਕਾ ਬਦਲਣ ਦੀ ਲੋੜ ਹੈ। ਲੋਕਾਂ ਨੂੰ ਰੁਝਾਨ ਪੁੱਛੋ, ਲੋਕਾਂ ਦੇ ਰੁਝਾਨ ਪੁੱਛੇ ਜਾ ਸਕਦੇ ਨੇ, ਲੋਕਾਂ ਦੇ ਵਿਕਾਸ ਦੇ ਬਾਰੇ ਗੱਲ ਕੀਤੀ ਜਾ ਸਕਦੀ ਹੈ, ਗਰੀਬੀ ਬਾਰੇ ਗੱਲ ਕੀਤੀ ਜਾ ਸਕਦੀ ਹੈ, ਮਹਿੰਗਾਈ ਬਾਰੇ ਗੱਲ ਕੀਤੀ ਜਾ ਸਕਦੀ ਹੈ, ਲੋਕਾਂ ਦੀਆਂ ਸਮੱਸਿਆਵਾਂ ਦੇ ਚਰਚਾ ਲੋਕਾਂ ਦੇ ਮੂੰਹ ਚੋਂ ਕਢਵਾਈ ਜਾ ਸਕਦੀ ਹੈ। ਪਰ ਜਿਹੜਾ ਸਿੱਧਾ ਇਹ ਸਵਾਲ ਨੇ ਕਿ ਤੂੰ ਵੋਟ ਕਿਹਨੂੰ ਪਾਏਂਗਾ, ਕਿਹੜੀ ਪਾਰਟੀ ਨੂੰ ਪਾਏਂਗਾ, ਇਹ ਸਵਾਲ ਗੈਰ ਸੰਵਿਧਾਨਕ ਹੈ। ਚੋਣ ਕਮਿਸ਼ਨ ਨੂੰ ਇਸ ਦੇ ਉੱਤੇ ਇੱਕ ਅੰਕੁਸ਼ ਲਾਉਣਾ ਚਾਹੀਦਾ ਹੈ ਤਾਂ ਕਿ ਜਿਹੜਾ ਇਹ ਪ੍ਰਚਾਰ ਹੈ, ਇਹ ਲੋਕ ਕਿਸੇ ਵੀ ਪਾਰਟੀ, ਸਿਆਸੀ ਪਾਰਟੀ ਨੂੰ ਜਾਂ ਕਿਸੇ ਆਜ਼ਾਦ ਉਮੀਦਵਾਰ ਨੂੰ ਨੁਕਸਾਨ ਨਾ ਪਹੁੰਚਾਵੇ। ਇਹ ਵੇਖਣ ਵਿੱਚ ਆਇਆ ਹੈ ਕਿ ਕੁਛ ਕੁ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਜਿਹੜੇ ਆਜ਼ਾਦ ਉਮੀਦਵਾਰ ਖਲੋਤੇ ਨੇ, ਤਕਰੀਬਨ ਹਰ ਸੀਟ ਦੇ ਉੱਤੇ ਆਜ਼ਾਦ ਉਮੀਦਵਾਰ ਹਨ। ਮੀਡੀਆ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਇੰਟਰਵਿਊ ਲਈ ਜਾਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿ ਤੁਸੀਂ ਆਪਣਾ ਟਾਈਮ ਇਸ ਪਾਰਲੀਮੈਂਟਰੀ ਚੋਣ ਨੂੰ ਲੜਨ ਵਾਸਤੇ ਕਿਵੇਂ ਲਾ ਰਹੇ ਹੋ, ਤੁਹਾਡੇ ਕੀ ਮੈਨੀਫੈਸਟੋ ਨੇ, ਤੇ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਜਿਹੜੀਆਂ ਸੱਤਾ ਵਿੱਚ ਨੇ ਜਾਂ ਵਿਰੋਧੀ ਧਿਰ ਦੇ ਵਿੱਚ ਨੇ, ਉਹਨਾਂ ਨਾਲੋਂ ਤੁਹਾਡਾ ਕੀ ਫਰਕ ਹੈ? ਤੁਸੀਂ ਕੀ ਚਾਹੁੰਦੇ ਹੋ ਕਿ ਸਰਕਾਰ ਕੀ ਕਰੇ ਜਾਂ ਜਿਹੜੇ ਵਿਰੋਧੀ ਧਿਰ ਨੇ ਉਹ ਆਪਣਾ ਕਿਹੋ ਜਿਹਾ ਰੋਲ ਅਦਾ ਕਰਨ। ਇਹ ਆਜ਼ਾਦ ਉਮੀਦਵਾਰਾਂ ਨੂੰ ਵੀ ਪੁੱਛਗਿੱਛ ਕਰਨੀ ਚਾਹੀਦੀ ਹੈ, ਤਾਂ ਕਿ ਇੱਕ ਤੇ ਉਹਨਾਂ ਦਾ, ਕਿਉਂਕਿ ਉਹ ਬਰਾਬਰ ਦੇ ਉਮੀਦਵਾਰ ਨੇ, ਜਿਵੇਂ ਕਿਸੇ ਸਿਆਸੀ ਪਾਰਟੀ ਦਾ ਕੋਈ ਉਮੀਦਵਾਰ ਹੈ, ਜਿਹੜਾ ਆਜ਼ਾਦ ਉਮੀਦਵਾਰ ਖਲੋਤਾ ਹੈ, ਜਿਹਦੇ ਕਾਗਜ਼ ਸਾਫ਼ ਸੁਥਰੇ ਮਿਲ ਗਏ ਨੇ, ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਹੈ, ਉਹਨਾਂ ਨੂੰ ਇਹ ਗੱਲ ਜ਼ਰੂਰ ਉਹਨਾਂ ਤੋਂ ਸਪਸ਼ਟ ਕਰਾਉਣੀ ਚਾਹੀਦੀ ਹੈ ਕਿ ਉਹ ਕਿਸ ਮਕਸਦ ਲਈ, ਕਿਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਕਿਹਦਾ ਚੋਣ ਲੜ ਰਹੇ ਨੇ। ਚੋਣ ਪ੍ਰਕਿਰਿਆ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ ਜਾਂਦੀ ਹੈ Drishti ਚੈਨਲ ਵੱਲੋਂ, ਕਿਉਂਕਿ ਪਿਛਲੇ ਚਾਰ ਗੇੜ ਜਿਹੜੇ ਲੱਗੇ ਨੇ ਚੋਣਾਂ ਦੇ, ਉਹਨਾਂ ਦੇ ਵਿੱਚ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ 35% ਵੋਟਾਂ ਨਾ ਪੈਣ ਦਾ ਮਤਲਬ ਹੈ ਕਿ ਇੱਕ ਕੈਂਡੀਡੇਟ ਜਿਹੜਾ ਜਿੱਤ ਸਕਦਾ ਹੈ, ਜੇ ਉਸ ਦੀਆਂ ਵੋਟਾਂ ਨਾ ਪੋਲ ਹੋਈਆਂ ਵੋਟਾਂ ਤੋਂ ਘੱਟ ਨੇ, ਤਾਂ ਉਸ ਉਮੀਦਵਾਰ ਨੂੰ ਜਿੱਤਿਆ ਨਹੀਂ ਗਿਣਿਆ ਜਾਣਾ ਚਾਹੀਦਾ, ਉਹ ਚੋਣ ਕੈਂਸਲ ਕਰ ਦੇਣੀ ਚਾਹੀਦੀ ਹੈ। ਇਹ ਮੇਰਾ ਨਿੱਜੀ ਵਿਚਾਰ ਹੈ, ਕਿਉਂਕਿ ਚੋਣ ਕਮਿਸ਼ਨ ਦਾ ਇੱਕ ਆਪਣਾ ਫਾਰਮੂਲਾ ਹੈ, ਆਨਰੇਬਲ ਜਿਹੜੀਆਂ ਨੇ ਕੋਰਟਾਂ ਨੇ ਉਹਨਾਂ ਦਾ ਇੱਕ ਆਪਣਾ ਫਾਰਮੂਲਾ ਹੈ, ਵਿਧਾਨ ਸਭਾ ਦਾ ਇੱਕ ਆਪਣਾ ਫਾਰਮੂਲਾ ਹੈ। ਪਰ ਜੇ 35% ਵੋਟ ਪੋਲ ਨਹੀਂ ਹੁੰਦੀ, ਤਾਂ ਇਸ ਦਾ ਮਕਸਦ ਹੈ ਕਿ 35% ਵੋਟ ਨੋਟਾ ਦੇ ਵਿੱਚ ਗਿਣੀ ਜਾਵੇ ਤੇ ਬਾਕੀ ਦੀਆਂ ਜਿਹੜੀਆਂ ਵੋਟਾਂ ਨੇ, ਜਿਹੜੀਆਂ ਜਿੱਤੇ ਹੋਏ ਉਮੀਦਵਾਰ ਦੇ ਖਿਲਾਫ ਪਈਆਂ ਨੇ, ਉਹਨਾਂ ਨੂੰ ਕੈਲਕੂਲੇਟ ਕਰਕੇ, ਉਹਨਾਂ ਦਾ ਜ਼ਰਬ ਤਕਸੀਮ ਕਰਕੇ ਇਹ ਵੇਖਿਆ ਜਾਵੇ ਕਿ ਕਿੰਨੇ ਪ੍ਰਤੀਸ਼ਤ ਲੋਕ ਨੇ ਜਿਨ੍ਹਾਂ ਨੂੰ ਇਸ ਉਮੀਦਵਾਰ ਨੇ, ਜਿੱਤੇ ਹੋਏ ਉਮੀਦਵਾਰ ਨੇ ਰਿਪਰੈਜ਼ੈਂਟ ਕਰਨਾ ਹੈ। ਜੇ ਉਹਦੀ ਰਿਪਰੈਜ਼ੈਂਟੇਸ਼ਨ ਜਿਹੜੀ ਆ ਬਿਲਕੁਲ ਮਾਮੂਲੀ ਹੈ, 20% ਹੈ, 30% ਹੈ, ਤਾਂ ਇਹੋ ਜਿਹੇ ਉਮੀਦਵਾਰ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ ਕਿ ਉਹ 100% ਆਪਣੇ ਇਲਾਕੇ ਦੇ ਵੋਟਰਾਂ ਦਾ ਹੱਕ ਕਰੂਗਾ ਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੂਗਾ।
ਆਉਣ ਵਾਲੀਆਂ ਜਿਹੜੀਆਂ ਸੰਸਦ ਬਣਨੀ ਹੈ, ਪਾਰਲੀਮੈਂਟ ਦੇ ਵਿੱਚ ਜਿਹੜੇ ਉਮੀਦਵਾਰ ਜਾਣਗੇ, ਉਹਨਾਂ ਨੂੰ ਬੇਨਤੀ ਹੈ ਕਿ ਹਰ ਉਮੀਦਵਾਰ ਨੂੰ ਲੋਕਾਂ ਨੂੰ ਪੁੱਛ ਕੇ ਸਮੱਸਿਆਵਾਂ ਪਾਰਲੀਮੈਂਟ ਦੇ ਵਿੱਚ ਪੇਸ਼ ਕਰਨੀਆਂ ਚਾਹੀਦੀਆਂ ਨੇ, ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਕਿਉਂਕਿ ਜਿਵੇਂ ਕਿ ਮੈਂ ਤਰਨਤਾਰਨ ਏਰੀਏ ਦੇ ਵਿੱਚ ਹੋਣ ਕਰਕੇ ਮੈਂ ਆਪਣੇ MLA ਸਾਹਿਬ, ਚਾਰ MLA ਸਾਹਿਬ ਨੇ, ਮੰਤਰੀ ਸਾਹਿਬ ਨੇ, ਇਹਨਾਂ ਨੂੰ ਕਈ ਵਾਰ ਬੇਨਤੀ ਕੀਤੀ ਆ ਕਿ ਜਿਵੇਂ ਗੋਇੰਦਵਾਲ ਸਾਹਿਬ ਦੀ ਇੰਡਸਟਰੀ ਹੈ, ਕਰੋੜਾਂ ਰੁਪਈਆ ਸਰਕਾਰ ਦਾ ਲੱਗਾ ਹੋਇਆ ਹੈ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉਹ ਅਕਵਾਇਰ ਕਰਕੇ ਬੇਆਬਾਦ ਛੱਡੀ ਹੋਈ ਹੈ, ਲੋਕਾਂ ਨੂੰ ਸਬਸਿਡੀਆਂ, ਕਰਜ਼ੇ ਦਿੱਤੇ ਹੋਏ ਨੇ, ਜਿਨ੍ਹਾਂ ਦਾ ਉਹਨਾਂ ਨੇ ਇੱਕ ਨਿੱਕੇ ਪੈਸੇ ਦਾ ਵੀ ਉੱਥੇ ਕਾਰੋਬਾਰ ਨਹੀਂ ਕੀਤਾ। ਅਜਿਹੀ ਇੰਡਸਟਰੀ ਨੂੰ ਮੁੜ ਸੁਰਜੀਤ ਕਰਨ ਦੀ ਲੋੜ ਹੈ। ਸਾਡੇ ਇਲਾਕੇ ਦੇ ਵਿੱਚ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਸ਼ੂਗਰ ਮਿਲ ਸੇਰੋਂ ਸੀ, ਜਿਸ ਦੇ ਕਾਰਨ ਲੋਕਾਂ ਨੇ ਬੜੀ ਉਤਸ਼ਾਹਤ ਨਾਲ, ਬੜਾ ਉਤਸ਼ਾਹ ਲੈ ਕੇ ਗੰਨਾ ਬੀਜਣਾ ਸ਼ੁਰੂ ਕਰਤਾ। ਪਰ ਉਹ ਕਿਹਨਾਂ ਕਾਰਨਾਂ ਕਰਕੇ ਉਹ ਜਿਹੜੀ ਖੰਡ ਮਿਲ ਆ, ਉਹ ਬਿਲਕੁਲ ਬਰਬਾਦ ਹੋ ਗਈ, ਖੰਡਰਾਤ ਹੋ ਗਈ। ਉਸ ਦੇ ਬਿਲਕੁਲ ਸਾਹਮਣੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੀ ਕੋਠੀ ਹੈ, ਜਿਹੜੀ ਕਿ ਪਹਿਲਾਂ ਇਹਦੇ ਕੀ ਨਾਂ ਜਿਹੜਾ ਹੈਗਾ ਸੇਰੋਂ ਮਿਲ ਦੀ ਮੈਨੇਜਮੈਂਟ ਦਾ ਅਫਸਰ ਰਹਿੰਦੇ ਸੀਗੇ, ਉਹ ਅਜੇ ਤੱਕ ਬਰਕਰਾਰ ਹੈ, ਬੜੀ ਵਧੀਆ ਉਹਦੀ ਮੇਨਟੇਨੈਂਸ ਕੀਤੀ ਹੋਈ ਹੈ। ਪਰ ਜਿਹਦੇ ਕਰਕੇ ਉਹ ਕੋਠੀ ਬਣੀ ਸੀ, ਉਹਦੇ ਬਾਰੇ ਅਜੇ ਤੱਕ ਕਦੀ ਕਿਸੇ ਪੋਲੀਟੀਕਲ ਪਾਰਟੀ, ਕਿਸੇ ਵੀ ਪੋਲੀਟੀਕਲ ਪਾਰਟੀ ਨੇ ਉਹਦੇ ਬਾਰੇ ਕਦੀ ਕੋਈ ਚਰਚਾ ਨਹੀਂ ਕੀਤੀ ਤੇ ਨਾ ਹੀ ਉਹਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਕੋਈ ਪਰੇਸ਼ਾਨੀਆਂ ਨੇ ਤਾਂ ਉਹ ਸਰਕਾਰ ਨਾਲ ਡਿਸਕਸ ਕਰਕੇ ਉੱਤੇ ਚਰਚਾ ਕਰਨੀ ਚਾਹੀਦੀ ਹੈ, ਉਹਨੂੰ ਮੁੜ ਸੁਰਜੀਤ ਕਰਨਾ ਚਾਹੀਦਾ ਹੈ। ਦੂਸਰੀ ਗੱਲ ਮੈਂ ਬੇਨਤੀ ਕੀਤੀ ਸੀ, Drishti ਚੈਨਲ ਤੋਂ ਅੱਗੇ ਵੀ ਕਿਹਾ ਸੀ ਕਿ ਤਰਨਤਾਰਨ ਏਰੀਏ ਦੇ ਵਿੱਚ ਨਾਖ ਦਾ ਕੰਮ ਬਹੁਤ ਹੈ, ਨਾਖ ਦੇ ਬਾਗ ਲੱਗੇ ਹੋਏ ਨੇ ਬਹੁਤ ਸਾਰੇ। ਇਹ ਨਾਖ ਸਾਰੀ ਦੀ ਸਾਰੀ ਜਿਹੜੀ ਹੈ ਪਹਿਲਾਂ ਦਿੱਲੀ ਜਾ ਕੇ ਵਿਕਦੀ ਹੈ, ਦਿੱਲੀ ਸਟੋਰ ਹੋ ਕੇ ਉਹ ਲੋਕ ਜਿਹੜੇ ਨੇ ਮੁੜ ਕੇ ਮਹਿੰਗੇ ਭਾਅ ਦੇ ਉੱਤੇ ਜਾ ਕੇ ਕਲਕੱਤਾ, ਬੰਬੇ, ਦੂਸਰੇ ਵੱਡਿਆਂ ਸ਼ਹਿਰਾਂ ਦੇ ਵਿੱਚ ਸੀਜ਼ਨ ਤੇ ਜਾ ਕੇ ਵੇਚਦੇ ਨੇ। ਅਗਰ ਇਸ ਇਲਾਕੇ ਦੇ ਵਿੱਚ ਫਰੂਟ ਤੇ ਵੈਜੀਟੇਬਲ ਪ੍ਰੋਸੈਸਿੰਗ ਯੂਨਿਟ ਸਥਾਪਿਤ ਕੀਤਾ ਜਾਵੇ ਤਾਂ ਕਰੋੜਾਂ ਰੁਪਈਆਂ ਦੀ ਬਚਤ ਤੇ ਕਰੋੜਾਂ ਰੁਪਈਆਂ ਦਾ ਲਾਭ ਜਿਹੜਾ ਹੈ ਉਹ ਕਿਸਾਨਾਂ ਨੂੰ, ਬਾਗਬਾਨ ਵਾਲਿਆਂ ਨੂੰ ਮਿਲ ਸਕਦਾ ਹੈ। ਇਹਦੇ ਤੇ ਚਰਚਾ ਕਰਨੀ, ਇਸ ਤੇ ਵਿਚਾਰ ਕਰਨੀ ਬਹੁਤ ਜ਼ਰੂਰੀ ਹੈ। ਐਡਮਿਨਿਸਟ੍ਰੇਸ਼ਨ ਨੂੰ, ਖਾਸ ਕਰਕੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਇਸ ਪਾਸੇ ਨਿੱਜੀ ਧਿਆਨ ਦੇਣ, ਤਾਂ ਕਿ ਜਿਹੜੀ ਇਹ ਦੋਵੇਂ ਜਿਹੜੇ ਤਿੰਨੇ ਯੂਨਿਟ ਨੇ, ਇਹਨਾਂ ਦੇ ਨਾਲ ਇਲਾਕੇ ਦਾ ਵਿਕਾਸ ਹੋ ਸਕੇ। ਬਹੁਤ ਸਾਰੀਆਂ ਇੰਡਸਟਰੀਆਂ ਨੇ ਜਿਹੜੀਆਂ, ਜਿਵੇਂ ਬਟਾਲੇ ਦੀ ਲੋਹੇ ਦੀ ਇੰਡਸਟਰੀ ਸੀਗੀ, ਗੋਬਿੰਦਗੜ੍ਹ ਸਾਹਿਬ ਦੀ ਜਿਹੜੀ ਲੋਹੇ ਦੀ ਇੰਡਸਟਰੀ ਸੀ, ਉਹ ਸਾਰੀਆਂ ਫੇਲ ਹੋ ਰਹੀਆਂ ਨੇ। ਐਡਮਿਨਿਸਟ੍ਰੇਸ਼ਨ ਨੂੰ ਤੇ ਸਰਕਾਰਾਂ ਨੂੰ ਇਹ ਚਾਹੀਦਾ ਹੈ, ਜਿਹੜੇ ਉਮੀਦਵਾਰ ਜਿੱਤਦੇ ਨੇ, ਉਹ ਇਸ ਗੱਲ ਦੇ ਉੱਤੇ ਜ਼ੋਰ ਪਾਉਣ ਕਿ ਇਹਨਾਂ ਇੰਡਸਟਰੀ ਨੂੰ ਕਿਉਂ ਬਰਬਾਦ ਕੀਤਾ ਜਾ ਰਿਹਾ ਹੈ, ਇਹਨਾਂ ਇੰਡਸਟਰੀ ਨੂੰ ਕਿਉਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਜਿਹੜੇ ਲੋਕਾਂ ਤੋਂ ਟੈਕਸ ਲਏ ਜਾਂਦੇ ਨੇ, ਉਹ ਟੈਕਸ ਲੈਣ ਦੀ ਪ੍ਰਕਿਰਿਆ ਵੀ ਚੇਂਜ ਹੋਣੀ ਚਾਹੀਦੀ ਹੈ। ਹਰ ਬੰਦੇ ਦੇ ਕੋਲੋਂ, ਹਰ ਵਿਅਕਤੀ ਦੇ ਕੋਲੋਂ, ਹਰ ਦੁਕਾਨਦਾਰ ਦੇ ਕੋਲੋਂ ਇੱਕ ਲਿਮਿਟ ਦੇ ਵਿੱਚ, ਛੋਟੀ ਛੋਟੀ ਲਿਮਿਟ ਦੇ ਵਿੱਚ ਟੈਕਸ ਲਓ। ਉਹ ਇੰਸਪੈਕਟਰੀ ਰਾਜ ਤੋਂ ਬਚ ਜਾਏਗਾ। ਉਹਨਾਂ ਦੀਆਂ ਜਿਹੜੀਆਂ ਚਿੱਠੀਆਂ ਪੱਤਰ ਆਉਂਦੇ ਨੇ ਇਨਕਮ ਟੈਕਸ ਵਾਲਿਆਂ ਵੱਲੋਂ, ਉਹ ਖਤਮ ਹੋ ਜਾਣਗੇ। ਉਹ ਫਿਕਸ ਰੇਟ ਫਿਕਸ ਹੈ, ਦੁਕਾਨਾਂ ਦਾ ਪਤਾ ਹੈ ਕਿੰਨੀਆਂ ਨੇ, ਜਿੱਥੇ ਵੀ ਹੈਗੀ ਆ, ਪਿੰਡ 'ਚ ਹੈ, ਸ਼ਹਿਰ 'ਚ, ਉਹਦੇ ਰੇਸ਼ੋ ਦੇ ਹਿਸਾਬ ਨਾਲ ਉਹਨਾਂ ਦੇ ਕੋਲੋਂ ਟੈਕਸ ਲਿਆ ਜਾਵੇ ਤੇ ਆਹ ਜਿਹੜਾ ਇਨਕਮ ਟੈਕਸ ਜਿਹੜਾ ਉਹ ਵੈਸੇ ਵੱਧ ਸਕਦਾ ਹੈ। ਆਮਦਨ ਦੇ ਨਾਲ ਜਿਹੜਾ ਵਿਕਾਸ ਹੋਣਾ ਚੰਗਾ। ਦੂਸਰੀ ਗੱਲ, ਜਿਹੜੇ ਵਿਕਾਸ ਦੇ ਖਰਚੇ ਨੇ, ਉਹਨਾਂ ਤੇ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੈ। ਸਰਕਾਰੀ ਬਿਲਡਿੰਗਾਂ, ਸਰਕਾਰੀ ਸਟੇਡੀਅਮ ਜਿਹੜੇ ਬਿਲਕੁਲ ਬਰਬਾਦੀ ਦੀ ਕਗਾਰ ਤੇ ਪਹੁੰਚੇ ਹੋਏ ਨੇ। ਤਰਨਤਾਰਨ ਸਟੇਡੀਅਮ ਹੈ, ਪੱਟੀ ਸਟੇਡੀਅਮ ਹੈ, ਹੋਰ ਪਿੰਡਾਂ ਦੇ ਵਿੱਚ ਬਣੇ ਹੋਏ ਸਟੇਡੀਅਮ ਨੇ। ਖਰਚੇ ਬਹੁਤ ਹੋਏ ਨੇ, ਸਰਕਾਰਾਂ ਨੇ ਬਹੁਤ ਪੈਸੇ ਖਰਚ ਕੀਤੇ ਨੇ। ਇਹ ਕੋਈ ਦੂਜੀ ਰਾਏ ਨਹੀਂ ਕਿ ਇੱਥੇ ਖਰਚ ਨਹੀਂ ਹੋਏ, ਬਹੁਤ ਖਰਚ ਕੀਤੇ ਨੇ। ਪਰ ਇਹਨਾਂ ਦੇ ਵਿੱਚ ਖਿਡਾਰੀ ਪੈਦਾ ਨਾ ਹੋਣ ਦਾ ਕਾਰਨ ਇੱਕ ਤੇ ਇੱਥੇ ਕੋਚ ਕੋਈ ਨਹੀਂ, ਦੂਸਰੀ ਗੱਲ ਇਹ ਕਿ ਇਹਨਾਂ ਸਟੇਡੀਅਮ ਨੂੰ, ਇਹਨਾਂ ਗਰਾਊਂਡਸ ਨੂੰ ਕਿਸੇ ਡਿਪਾਰਟਮੈਂਟ ਦੇ ਸਪੁਰਦ ਨਹੀਂ ਕੀਤਾ ਗਿਆ। ਉੱਥੋਂ ਹਜ਼ਾਰਾਂ ਰੁਪਈਆਂ ਦੀ, ਲੱਖਾਂ ਰੁਪਈਆਂ ਦੀ ਜਿਹੜਾ ਸਮਾਨ ਸੀ, ਬੂਹੇ ਬਾਰੀਆਂ ਚੋਰੀ ਹੋ ਗਏ ਨੇ, ਕਦੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹਦੇ ਤੇ ਵਿਚਾਰ ਕਰਨੀ ਚਾਹੀਦੀ ਹੈ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਾਂਗੇ। ਐਪੀਸੋਡ ਚੰਗਾ ਲੱਗੇ, ਲਾਈਕ ਕਰਿਓ, ਸਬਸਕ੍ਰਾਈਬ ਕਰੋ, ਕਮੈਂਟਸ ਜ਼ਰੂਰ ਕਰਿਓ। ਕਮੈਂਟਸ ਕਰਨ ਨਾਲ ਇਸ ਚੈਨਲ ਦਾ ਜਿਹੜਾ ਮੇਨ ਮਕਸਦ ਹੈ, ਉਹ ਹੈ ਰਾਸ਼ਟਰ ਦਾ ਨਿਰਮਾਣ ਤੇ ਲੋਕਾਂ ਦੀਆਂ ਸਹੂਲਤਾਂ। ਅਗਲੇ ਐਪੀਸੋਡ ਦੇ ਵਿੱਚ ਆਪਾਂ ਸਿੱਖਿਆ, ਸੁਰੱਖਿਆ, ਸਿਹਤ ਤੇ ਰੁਜ਼ਗਾਰ ਦੇ ਬਾਰੇ ਚਰਚਾ ਕਰਾਂਗੇ, ਜਿਹਦੇ ਵਿੱਚ ਲੋਕਾਂ ਦਾ ਕੀ ਰੋਲ ਹੈ, ਸਰਕਾਰਾਂ ਦਾ ਕੀ ਰੋਲ ਹੈ, ਸਰਕਾਰਾਂ ਕੀ ਕਰ ਸਕਦੀਆਂ ਨੇ, ਲੋਕ ਕੀ ਕਰ ਸਕਦੇ ਨੇ। ਜੇ ਅਸੀਂ ਅਧਿਕਾਰਾਂ ਦੀ ਗੱਲ ਕਰਾਂਗੇ ਤੇ ਨਾਲ ਸਾਨੂੰ ਆਪਣੇ ਫਰਜ਼ਾਂ ਦੀ ਪੂਰਤੀ ਵੀ ਕਰਨੀ ਪਵੇਗੀ। ਮੁਫਤ ਦੀਆਂ ਸਹੂਲਤਾਂ ਨਾਲ ਦੇਸ਼ ਨਹੀਂ ਚੱਲਣਾ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।